ਲੈ ਵੀ ਹੁਣ ਤੁਹਾਨੂੰ ਵਿਆਹ ਜਾਂ ਹੋਰ ਕੋਈ ਵੀ ਖਾਸ ਪ੍ਰੋਗਰਾਮ ਕਰਨ ਦੇ ਲਈ ਨਹੀਂ ਜਾਣਾ ਪਵੇਗਾ ਵੱਡੇ ਸ਼ਹਿਰ, ਕਿਉਂਕਿ ਹੁਣ ਮੰਡੀ ਰੋੜਾਂ ਵਾਲੀ ਦੇ ਵਿੱਚ ਖੁੱਲ ਚੁੱਕਿਆ ਹੈ ਇਸ ਇਲਾਕੇ ਦਾ ਪੰਜ ਏਕੜ ਵਿੱਚ ਫੈਲਿਆ ਹੋਇਆ ਸਭ ਤੋਂ ਵੱਡਾ ਮੈਰਿਜ ਪੈਲਸ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਜਸਵੰਤ ਫਾਰਮ ਦੀ, ਜੋ ਕਿ ਮੰਡੀ ਰੋੜਾਂ ਵਾਲੀ ਦੇ ਖੁੜੰਜ ਰੋਡ ਤੇ ਸਥਿਤ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮੈਰਿਜ ਪੈਲਸ ਜਿੱਥੇ ਪੰਜ ਏਕੜ ਵਿੱਚ ਫੈਲਿਆ ਹੋਇਆ ਹੈ, ਉੱਥੇ ਹੀ ਇਹ ਮੈਰਿਜ ਪੈਲਸ ਫੁੱਲ ਏਸੀ ਵੀ ਹੈ। ਇਸ ਦੇ ਨਾਲ ਹੀ ਇੱਥੇ ਰਾਤ ਦੇ ਪ੍ਰੋਗਰਾਮ ਵੀ ਬੁੱਕ ਕੀਤੇ ਜਾਂਦੇ ਨੇ। ਇੱਥੋਂ ਤੱਕ ਹੀ ਨਹੀਂ, ਇੱਥੇ ਕਿੱਟੀ ਪਾਰਟੀਆਂ ਕਰਨ ਦੇ ਲਈ ਅਲੱਗ ਤੋਂ ਹਾਲ ਵੀ ਬਣਿਆ ਹੋਇਆ ਹੈ। ਤੁਹਾਨੂੰ ਹੋਰ ਵੀ ਦੱਸ ਦਿੰਦੇ ਹਾਂ, ਇੱਥੇ ਕੈਟਰਿੰਗ ਦੀ ਸੁਵਿਧਾ ਵੀ ਉਪਲਬਧ ਹੈ। ਜੇਕਰ ਤੁਸੀਂ ਆਪਣੇ ਘਰ ਵਿੱਚ ਕੋਈ ਵੀ ਵਿਆਹ ਜਾਂ ਕੋਈ ਹੋਰ ਖੁਸ਼ੀ ਦਾ ਪ੍ਰੋਗਰਾਮ ਕਰ ਰਹੇ ਹੋ ਤਾਂ ਤੁਰੰਤ ਬੁਕਿੰਗ ਕਰਵਾਓ। ਜਸਵੰਤ ਫਾਰਮ, ਖੁੜੰਜ ਰੋਡ, ਮੰਡੀ ਰੋੜਾਂ ਵਾਲੀ।